ਵਿਦੇਸ਼ ਤੋਂ ਇੱਕ ਹੋਰ ਮੰਦ ਭਾਗੀ ਖਬਰ ਸਾਹਮਣੇ ਆਈ ਹੈ ਅਦਰਸ ਇਟਲੀ ਗਏ ਅੰਮ੍ਰਿਤਸਰ ਦੇ ਪਿੰਡ ਬੋਹਲੀਆਂ ਦੇ ਨੌਜਵਾਨ ਦੀ ਮੌਤ ਹੋ ਘਰਦੀ ਮਾਲੀ ਹਾਲਤ ਸੁਧਾਰਨ ਦੇ ਲਈ ਰੋਜੀ ਰੋਟੀ ਕਮਾਉਣ ਦੇ ਲਈ 5 ਸਾਲ ਪਹਿਲਾਂ ਇਹ ਮੁੰਡਾ ਵਿਦੇਸ਼ ਗਿਆ ਸੀ ਤਿੰਨ ਭੈਣਾਂ ਦਾ ਇਕਲੌਤਾ ਭਰਾ 28 ਸਾਲਾ ਸੁਖਜਿੰਦਰ ਸਿੰਘ ਜਿਸ ਦੀ ਅਚਾਨਕ ਹੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਜਿਸ ਨਾਲ ਕੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਮ੍ਰਿਤਕ ਨੌਜਵਾਨ ਦੇ ਮਾਤਾ ਪਿਤਾ ਤੇ ਰਿਸ਼ਤੇਦਾਰਾਂ ਦਾ ਕੈਨੈਕੀਕਰ ਦੀ ਮਾਲੀ ਹਾਲਤ ਨੂੰ ਸੁਧਾਰਨ ਦੇ ਲਈ ਇਹ ਮੁੰਡਾ ਇਟਲੀ ਗਿਆ ਸੀ ਤੇ ਉੱਥੇ ਉਸ ਦੀ ਅਚਾਨਕ ਹੀ ਮੌਤ ਹੋ ਗਈ ਹੈ ਜਿਸ ਕਾਰਨ ਕੀ ਪਰਿਵਾਰ ਹੁਣ ਇਹ ਮੰਗ ਕਰ ਰਿਹਾ ਹੈ ਕਿ ਜਲਦ ਤੋਂ ਜਲਦ ਪੁੱਤ ਦੀ ਮ੍ਰਿਤਕ ਦੇਹ ਕਰ ਲਿਆਂਦੀ ਜਾਵੇ ਤਾਂ ਜੋ ਉਹਨਾਂ ਵੱਲੋਂ ਅੰਤਮ ਸੰਸਕਾਰ ਕੀਤਾ ਜਾ ਸਕੇ ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੋ ਗਿਆ ਮੇਰਾ ਸੁਵਿੰਦਰ ਸਿੰਘ ਮੇਰਾ ਪਿੰਡ ਦੂਰੀਆਂ ਮੇਰੇ ਹਾਂਜੀ ਮੇਰੇ ਡਾਕਟਰ ਕੀ ਜਾਣਾ ਚਾਹੁੰਦੇ ਹੋ ਇਹੋ ਚਾਹੁੰਦੇ ਆਮਨੇ ਭਈ ਜਿਹੜਾ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ ਕਲੋਤਾ ਬੇੜਾ ਸੀ ਉਹਨੇ ਕਿਸੇ ਕਾਰਨ ਕਰਕੇ ਡੈਥ ਹੋ ਗਈ ਉਹਦੀ ਜਿਹੜਾ ਅਜੇ ਕਲੀਅਰ ਨਹੀਂ ਹੋਇਆ ਵੀ ਜੀ ਕਿਵੇਂ ਹੋਈ ਆ ਹਾਰਟ ਅਟੈਕ ਆ ਜਾਂ ਕੁਛ ਵੀ ਹੈਗਾ ਉਹ ਮੈਡੀਕਲ ਰਿਪੋਰਟ ਆਉਣ ਤੇ ਫਿਰ ਬਾਅਦ ਚ ਇਹ ਬਗ ਅਸੀਂ ਤੇ ਪ੍ਰਸ਼ਾਸਨ ਤੋਂ ਉਹ ਮੰਗ ਕਰਨੇ ਆ ਵੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਇੱਥੇ ਮਗਾਈ ਜਾਵੇ ਤਾਂ ਕਿ ਭੈਣ ਭਰਾ ਮਾਪੇ ਸਾਰੇ ਵਾਪਸ ਇੱਥੇ ਜਿਹੜਾ ਉਹਨਾਂ ਦੇ ਕਿਹੜੇ ਹਾਲਾਤਾਂ ਚ ਭੇਜਿਆ ਸੀ ਹਸਪਤਾਲ ਨੂੰ ਮਤਲਬ ਜਦੋਂ ਆਪਾਂ ਜਦੋਂ ਗਰੀਬੀ ਨੂੰ ਦੂਰ ਕਰਨ ਵਾਸਤੇ ਘਲੋਨੇ ਆ ਜਦੋਂ ਆਪਾਂ ਨੂੰ ਕੋਈ ਕੰਮ ਇੱਥੇ ਸਰਕਾਰਾਂ ਨਹੀਂ ਦਿੰਦੀਆਂ ਤਾਂ ਫੇਰ ਹੀ ਘਲੋਨੇ ਆਪਾਂ ਨੂੰ ਜਿਹੜੇ ਇਕੱਲਾ ਇਕੱਲਾ ਬੱਚਾ ਕਿਦਾ ਜੀ ਕਰਦਾ ਵੀ ਮੈਂ ਇੰਨੀ ਰੋਜ਼ ਰੋਟੀ ਕਮਾਉਣ ਵਾਸਤੇ ਤੇ ਨਾ ਪਿੰਡ ਦਾ ਭਰਾ ਸੀ ਕਲਾ ਬਲਪੁਰ ਜੋੜ ਅਸੀਂ ਦੇ ਵੇਹੋ ਸਵਾਬਾਚ ਕਰਨਾ ਵੀ ਉਹਦੀ ਡੈੱਡ ਬਾਡੀ ਇੱਥੇ ਜੇ ਤਾਂ ਕਿ ਪਿੰਨਾ ਭਰਾ ਨੂੰ ਚਾਹ ਨਹੀਂ ਆਜੇ ਪਹਿਲੇ ਆਪਣੇ ਹੱਥ ਚ ਉਹਦੀ ਕਰ ਕਿਰਿਆ ਕਰਨ ਕੀਤਾ ਯਕੀਨ ਹੋ ਜਾਂਦਾ ਹਾਂਜੀ ਭਾਜੀ ਕੀ ਨਾਮ ਤੇ ਕਿਹੜਾ ਪਿੰਡ ਹੈ ਜੀ ਕਰਨਤ ਸਿੰਘ ਪਿੰਡ ਪਿੰਡ ਬੋਲੀਆਂ ਅਸੀਂ ਕੀ ਬੇਟਾ ਕੀ ਨਾਮ ਹੈ ਜੀ ਸੁਖਜੰਦਰ ਕੀ ਗੱਲ ਹੈ ਬੇਟਾ ਪਤਾ ਨਹੀਂ ਲੱਗਦਾ ਕੀ ਹਗਾ ਟਾਇ ਗਿਆ ਹੋ ਗਿਆ ਕਿੰਨੀ ਉਮਰ ਉਹਦੀ ਬਾਈ ਜੀ 28 ਸਾਲ ਕਿਹੜੀ ਹਾਲਾਤਾਂ ਚ ਭੇਜਿਆ ਸੀ ਇਹਨੂੰ ਬਾਕੀ ਇਟਲੀ ਚ ਐਸੇ ਜੀ ਇਹ ਨਿਕਿਰਤਾ ਭੇਜ ਕਰਦੇ ਜੋ ਕਿ ਭੇਜੇ ਮੁਕ ਕਰ ਜਾ ਚੋ ਕਿ ਭੇਜਾ ਤਾ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਕ ਸਾਥਕਾਂ ਨੂੰ ਸਾਨੂੰ ਜੋ ਮਸਲਾ ਇਹਨਾਂ ਦਾ ਕਰੋ ਮਤਲਬ ਇਹ ਜੀ ਡੈਡ ਬੋਡੀ ਜਿਹੜੀ 100 ਬਾਬੇ ਚਾਚਾ ਜੀ ਆਵੇ ਸਾਰੇ ਪ੍ਰਤੀਕਿਰਿਆ ਕਰਮ ਕਰਾ ਦਿਓ ਤਾਂ ਕਿ ਭੈਣ ਭਰਾ ਦੇ ਜਿਹੜੇ ਫੇਰਾ ਹੋ ਸਤਿ ਸਦੀ ਹੋਵੇ ਤਸੱਲੀ ਹੋ ਜਾਵੇ ਕਰੀਏ ਹਾਂ ਜੀ ਕੀ ਨਾਮ ਤੁਹਾਡਾ ਸਿਮਰ ਜੀ ਰਖਰ ਜੀ ਮੱਚਾ ਕੀ ਨਾਂ ਸੀਗਾ ਸਮਝੇਂਦਰ ਸਿੰਘ ਗੱਲਬਾਤ ਹੋਈ ਪਤਾ ਲੱਗਾ ਜੀ ਕਦੋਂ ਭੇਜਿਆ ਸੀ ਕਦੋਂ ਗਿਆ ਪੰਜ ਸਾਲ ਹੋ ਗਏ ਗਏ ਮੋਟੇ ਕੋ ਗੱਲਬਾਤ ਹੋਈ ਥੀ ਥੀਲੀ ਵਾਰ ਕੀ ਗੱਲਬਾਤ ਹੋਈ ਯਾਰ ਠੀਕ ਠਾਕ ਹਾਂਜੀ ਠੀਕ ਠਾਕ ਹੋ ਗਈਆ ਦੋ ਦਿਨ ਪਹਿਲਾਂ ਕੀਤੀ ਹਾਂਜੀ ਕੀ ਗੱਲ ਹੋਈ ਸੀ ਤੁਹਾਡੀ ਕੀਤੇ ਲਾਸਟ ਕੋ ਗੱਲ ਜੀ ਦੱਸਦਾ ਕਿ ਮੈਂ ਠੀਕ ਨਹੀਂ ਜਮ ਮੰਮੀ ਆਂਦਾ ਮੰਮੀ ਮੈਂ ਸਾ ਚੜਦਾ ਤੇ ਮਰਕੋ ਜਦੋਂ ਮੈਂ ਤਰਦਾ ਦਾ ਮੈਨੂੰ ਥੋੜਾ ਥੋੜਾ ਸਾ ਚੜਦਾ ਸੱਟ ਲੱਗੀ ਹੀ ਉਹ 3 ਮਹੀਨੇ ਹੋ ਗਏ ਉਹ ਘਰ ਮੈਸ ਹੋਇਆ ਆਖਿਆ ਮੈਂ ਘਰੇ ਘਰ ਤੋਂ ਰਹਿਣਾ ਆ ਤੇ ਤਰਿਆ ਫਿਰਦਾ ਨਹੀਂ ਤਾਂ ਕਰਕੇ ਘਰੇ ਸਾਹ ਚੜਦਾ ਹੋਣੇ ਨੇ ਕੰਮ ਤੇ ਜਾਣਾ ਤੇ ਮੈਂ ਘਰਕ ਪੈ ਜੂਗਾ ਉਹਦਣ ਹੀ ਕੰਮ ਤੇ ਜਾਣਾ ਉਹਦਣ ਮੁੱਕ ਗਿਆ ਸਭ ਕੀ ਹੁਣ ਸਿਰ ਮੰਗ ਕੀ ਕਰਦੇ ਜੀ ਪੁੱਤ ਦੀ ਕਰ ਲਿਆ ਕੀ ਕਰਿਆ ਕਰੀਏ ਹਾਂਜੀ ਅਸੀਂ ਆਨੇ ਸਾਡਾ ਬੇਟਾ ਘਰ ਆਵੇ ਕੋਈ ਮੈਂ ਮੰਗਾ ਕਰਦੇ ਆ ਕਿ ਸਾਡਾ ਪ੍ਰਾਸ਼ੀਤ ਛੇਤੀ ਦਰਮਗਾ